ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਨਵੇਂ ਸਾਲ 'ਚ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ। ਆਹ ਦੇਖੋ ਜੀ, ਪਿਆਜ਼ ਦੀ ਲਵਾਈ ਲੱਗ ਰਹੀ ਹੈ ਜੀ, ਬਿਜਾਈ ਕਰ ਰਹੇ ਹਾਂ। ਇਹ ਦੇਖੋ ਵੀ ਆਹ ਸਹੀ ਤਰੀਕਾ ਹੈ ਜੀ, ਜਨਵਰੀ ਦਾ ਫਸਟ ਹਫਤਾ, ਪਹਿਲੀ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਤੁਸੀਂ ਪਿਆਜ਼ ਲਾਉਂਗੇ, ਬਹੁਤ ਵਧੀਆ ਕੁਆਲਿਟੀ ਨਾਲ ਝਾੜ ਵੀ ਦਊਗਾ ਔਰ ਬਿਮਾਰੀ ਬਹੁਤ ਘੱਟ ਆਊਗੀ ਜੀ। ਔਰ ਅਸੀਂ ਇਸ ਵਾਰ ਜੀ ਤਰੀਕਾ ਬਦਲਤੇ ਆ। ਪਹਿਲਾਂ ਅਸੀਂ ਕਿਆਰਿਆਂ 'ਚ ਵੀ ਲਾਏ ਕਰਦੇ ਤੇ ਫਿਰ ਬੈੱਡਾਂ 'ਤੇ ਵੀ ਲਾਏ ਕਰਦੇ ਤੇ ਇਸ ਵਾਰ ਹੋਰ ਵੀ ਚੇਂਜ ਕਰਤੇ ਅਸੀਂ। ਇਸ ਵਾਰ ਅਸੀਂ ਜਿਹੜੇ ਗੰਨੇ ਵਾਲੀ ਮਸ਼ੀਨ ਹੁੰਦੀ ਹੈ ਜੀ, ਉਹਦੇ ਨਾਲ ਡੋਲਾਂ ਕੱਢ ਕੇ ਥੋੜ੍ਹਾ ਨੇੜੇ ਕਰਦੇ ਆ ਜੀ, ਕਿਉਂ ਬੈੱਡ ਦਾ ਥੋੜ੍ਹੀ ਦੂਰੀ ਹੋ ਜਾਂਦੀ ਹੈ। ਆਹ ਦੇਖੋ, ਆਹ ਆਹ ਬੈੱਡ ਹੈ ਜੀ, ਆਹ ਲਾਗ ਗੰਨੇ ਵਾਲਾ ਜੀ। ਅਸੀਂ ਦੋਨਾਂ ਪਾਸੇ ਟਰਾਈ ਕਰਕੇ ਦੇਖੀ ਹੈ। ਆਹ ਬੈੱਡ ਦੀ ਥੋੜ੍ਹੀ ਜਿਹੀ ਚੌੜਾਈ ਹੋ ਜਾਂਦੀ ਹੈ, ਪਿਆਜ਼ ਜ਼ਿਆਦਾ ਲੱਗਦੇ ਆ, ਔਰ ਗੰਨੇ ਵਾਲੀ ਡੋਲ 'ਤੇ ਥੋੜ੍ਹਾ ਜਿਹਾ ਪਿਆਜ਼ ਹਿਸਾਬ ਨਾਲ ਲੱਗਦਾ, ਮਤਲਬ ਨਾ ਕੋਈ ਜ਼ਿਆਦਾ ਉਹਦਾ ਖਰਾਬ ਹੋਣ ਦਾ ਡਰ ਹੈ, ਨਾਲੇ ਵਿੱਚ ਹਵਾ ਕਰੋਸ ਹੋਣੇ ਨੂੰ ਵਿੱਚ ਥਾਂ ਵੀ ਕਾਫੀ ਹੈ, ਖੁੱਲ੍ਹੀ ਹੈ ਜੀ। ਔਰ ਬਹੁਤ ਵਧੀਆ ਤਰੀਕੇ ਨਾਲ ਲੱਗ ਰਿਹਾ ਜੀ, ਐਨ ਬੰਦਾ ਤਰੀਕੇ ਨਾਲ ਲਾ ਸਕਦਾ ਜੀ ਬੈਠ ਕੇ, ਖਾਲ ਦੇ ਵਿੱਚ ਬੈਠ ਕੇ। ਤੁਹਾਨੂੰ ਲਾਉਣ ਨੂੰ ਵੀ ਆਸਾਨੀ ਹੈ ਔਰ ਪਿਆਜ਼ ਲੱਗਦਾ ਵੀ ਤਰੀਕੇ ਨਾਲ ਹੈ ਔਰ ਗੈਪ ਬਹੁਤ ਜ਼ਿਆਦਾ, ਸਪੇਸ ਬਹੁਤ ਜ਼ਿਆਦਾ ਰਹਿੰਦਾ ਹੈ, ਸਹੀ ਰਹਿੰਦਾ, ਮਤਲਬ ਪਿਆਜ਼ ਦੀ ਕੁਆਲਿਟੀ ਵਧੀਆ ਨਿਕਲਦੀ ਹੈ ਜੀ। ਫਿਰ ਇੱਦਾਂ ਲਾਉਣ ਦਾ ਇਹ ਮਤਲਬ ਹੈ ਜੀ। ਔਰ ਮੇਨ ਲਾਉਣ ਦਾ ਤਰੀਕਾ ਇਹੀ ਹੈ ਵੀ ਇਹਨੂੰ ਫਸਟ ਜਨਵਰੀ ਤੋਂ ਤੇਰ੍ਹਾਂ ਜਨਵਰੀ ਤੱਕਰ, ਵੀਹ ਜਨਵਰੀ ਤੱਕਰ ਵੀ ਤੁਸੀਂ ਲਾ ਸਕਦੇ ਆ ਜੀ। ਉਹ ਤੋਂ ਬਾਅਦ ਲਾਉਂਗੇ ਤਾਂ ਪਿਆਜ਼ ਦਾ ਸਾਈਜ਼ ਘੱਟ ਜਾਂਦਾ। ਹੋਰ ਤਾਂ ਜੀ ਕੋਈ ਜ਼ਿਆਦਾ ਨੁਕਸਾਨ ਹੈ ਨਹੀਂ, ਬਸ ਪਿਆਜ਼ ਦਾ ਸਾਈਜ਼ ਹੀ ਘੱਟ ਜਾਂਦਾ, ਮਤਲਬ ਥੋੜ੍ਹਾ ਪੱਟਣ 'ਚ ਦਿੱਕਤ ਆਉਂਦੀ ਹੈ ਅੱਗੇ ਜਾ ਕੇ, ਕਿਉਂ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਫਿਰ ਅੱਗੇ। ਓਕੇ ਜੀ, ਧੰਨਵਾਦ ਜੀ। ਇੱਦਾਂ ਦੀਆਂ ਵੀਡੀਓ ਦੇਖਣ ਵਾਸਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਜੀ। Okay, thank you.